ਜੇ ਸਾਡੇ ਸੀਸ ਦੇ ਉੱਤੇ ਗੁਰੂ ਦੀ ਦਸਤਾਰ ਸਜੀ ਹੋਈ ਹੈ, ਤਾਂ ਸਾਨੂੰ ਬਹੁਤ ਕੇਅਰਫੁਲ ਰਹਿਣਾ ਪਵੇਗਾ ਆਪਣੇ ਕਿਰਦਾਰ ਦੇ ਮਾਮਲੇ ਦੇ ਵਿੱਚ, ਕਿਉਂਕਿ ਇਹ ਦਸਤਾਰ ਸਾਡੀ ਨਹੀਂ ਹੈ। ਇਹ ਦਸਤਾਰ ਉਹਨਾਂ ਸ਼ਹੀਦਾਂ ਦਾ ਡੁੱਲ੍ਹਿਆ ਹੋਇਆ ਖੂਨ, ਉਸ ਡੁੱਲ੍ਹੇ ਹੋਏ ਖੂਨ, ਉਹਨਾਂ ਸ਼ਹਾਦਤਾਂ ਦੇ ਨਾਲ ਗੁਰੂ ਸਾਹਿਬ ਨੇ ਆਪਣਾ ਸਰਬੰਸ ਕੁਰਬਾਨ ਕਰਕੇ ਸਾਨੂੰ ਇਹ ਦਸਤਾਰ ਬਖਸ਼ਿਸ਼ ਕੀਤੀ ਹੈ। ਸੋ ਧਿਆਨ ਰੱਖਣਾ, ਸਾਡਾ ਕਿਰਦਾਰ ਇਹੋ ਜਿਹਾ ਹੋਵੇ, ਖਾਸ ਕਰਕੇ ਜਦੋਂ ਸਾਡੇ ਸੀਸ ਉੱਤੇ ਦਸਤਾਰ ਸਜੀ ਹੁੰਦੀ ਹੈ ਤੇ ਲੋਕ ਸਾਨੂੰ ਕੀ ਆਖਦੇ ਨੇ? ਆਪਾਂ ਬਾਜ਼ਾਰ ਵਿੱਚ ਜਾ ਰਹੇ ਹਾਂ, ਕੀ ਆਖਦੇ ਨੇ ਸਾਨੂੰ? ਹਾਂਜੀ,
ਸਰਦਾਰ ਸਾਹਿਬ।
ਜੈ। ਕੀ ਆਖਦੇ ਨੇ? ਸਰਦਾਰ, ਸਰਦਾਰ ਜਾ ਰਿਹਾ ਹੈ। ਇਹ ਦਸਤਾਰ ਸਾਨੂੰ ਦਸਤਾਰ ਹੀ ਬਖਸ਼ਿਸ਼ ਕਰਦੀ ਹੈ। ਤੇ ਜਦੋਂ ਅਸੀਂ ਇਸ ਦਸਤਾਰ ਨੂੰ ਸਜਾ ਕੇ ਕੋਈ ਆਪਣੇ ਸਿੱਖ ਕਰੈਕਟਰ ਤੋਂ ਉਲਟ ਕੰਮ ਕਰਦੇ ਹਾਂ, ਫਿਰ ਉਹਦੇ ਵਿੱਚ ਬਦਨਾਮੀ ਕਿਹਦੀ ਹੈ? ਉਹਦੇ ਵਿੱਚ ਉਲਾਂਭਾ ਕਿਹਨੂੰ ਜਾਂਦਾ ਹੈ? ਸਮੁੱਚੀ ਕੌਮ ਨੂੰ ਤੇ ਗੁਰੂ ਸਾਹਿਬਾਨ ਨੂੰ। ਸੋ ਇਹ ਧਿਆਨ ਰੱਖਣਾ, ਅਸੀਂ ਸੀਸ ਤੇ ਦਸਤਾਰ ਸਜਾਈ ਹੋਈ ਹੈ, ਅਸੀਂ ਕੋਈ ਇਹੋ ਜਿਹਾ ਕਰਮ ਨਹੀਂ ਕਰਨਾ ਜਿਹੜਾ ਸਾਡੇ ਸਿੱਖੀ ਸਿਧਾਂਤ ਦੇ ਖਿਲਾਫ ਹੈ। ਸਾਡੀ ਮਰਿਆਦਾ ਦੇ ਵਿੱਚ ਕੀ ਹੈ? ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੈ। ਇਸੇ ਤਰ੍ਹਾਂ ਹੀ ਬੀਬੀਆਂ ਵਾਸਤੇ ਹੈ ਕਿ ਪਰਾਏ ਸਰੂਪ ਨੂੰ ਵੇਖ ਕਰਕੇ ਜੇ ਸੀਸ ਤੇ ਦਸਤਾਰ ਸਜਾਈ ਹੋਈ ਹੈ ਤਾਂ ਉਹਨੂੰ ਆਪਣੀ ਭੈਣ, ਆਪਣੀ ਮਾਂ, ਆਪਣੀ ਧੀ ਕਰਕੇ ਜਾਣਨਾ ਹੈ। ਕਿਸੇ ਨੂੰ ਮੈਲੀ ਨਜ਼ਰ ਦੇ ਨਾਲ ਨਹੀਂ ਵੇਖਣਾ। ਇਹ ਸਾਡਾ ਕਿਰਦਾਰ ਹੈ। ਅੱਜ ਤੁਸੀਂ ਸੁਣਿਆ ਹੋਵੇਗਾ ਪਿੱਛੇ ਜਿਹੇ ਕਲਕੱਤੇ ਦੇ ਵਿੱਚ ਜੋ ਡਾਕਟਰ ਦੇ ਨਾਲ ਕਾਂਡ ਹੋਇਆ, ਉੱਥੇ ਹੁਣ ਲੋਕ ਕੀ ਆਖਦੇ ਨੇ? ਜੇ ਕਿਸੇ ਬੀਬੀ ਨੇ, ਕਿਸੇ ਭੈਣ ਨੇ, ਕਿਸੇ ਬੱਚੀ ਨੇ ਟੈਕਸੀ ਦੇ ਵਿੱਚ ਸਫ਼ਰ ਕਰਨਾ ਹੁੰਦਾ, ਉਹ ਕੀ ਆਖਦੇ ਨੇ ਕਿ ਕੋਈ ਸਰਦਾਰ ਪੱਗ ਵਾਲਾ, ਦਸਤਾਰ ਵਾਲਾ ਹੋਵੇ, ਉਹਦੀ ਟੈਕਸੀ ਵਿੱਚ ਅਸੀਂ ਸਫ਼ਰ ਕਰੀਏ, ਅਸੀਂ ਸੇਫ ਹੋਵਾਂਗੇ। ਇਸੇ ਤਰ੍ਹਾਂ ਹੀ ਇਸ ਦਸਤਾਰ ਨੇ ਸਿੱਖੀ ਦਾ ਮਾਣ ਤੇ ਮਰਿਆਦਾ ਨੂੰ ਵਿਦੇਸ਼ਾਂ ਦੇ ਵਿੱਚ ਵੀ ਵਧਾਇਆ ਹੋਇਆ ਹੈ।
ਵਿਦੇਸ਼ ਦੇ ਵਿੱਚ ਕੋਈ ਦਸਤਾਰਧਾਰੀ ਸਾਬਤ ਸੂਰਤ ਸਿੰਘ ਹੈ, ਖਾਸ ਕਰਕੇ ਸਾਡੇ ਵਿੱਚ ਇੱਥੇ ਬੱਚਿਆਂ ਦੇ ਵਿੱਚ ਇਹ ਹੋੜ ਲੱਗੀ ਹੋਈ ਹੈ, ਜਦੋਂ ਪਲੱਸ 2 ਕਰ ਲੈਂਦੇ ਨੇ, ਜੇ ਵਿਦੇਸ਼ ਜਾਣ ਦਾ ਵਿਚਾਰ ਹੈ ਤਾਂ ਉਹ ਕੀ ਕਰਦੇ ਨੇ? ਪਹਿਲਾਂ ਆਪਣੀ ਕਟਿੰਗ ਕਰ ਦਿੰਦੇ ਨੇ ਕਿ ਅਸੀਂ ਉਸ ਦੇਸ਼ ਦੇ ਵਿੱਚ ਜਾਣਾ ਹੈ। ਪਿਆਰੇ ਬੱਚਿਓ, ਜਿੰਨਾ ਸਤਿਕਾਰ ਵਿਦੇਸ਼ਾਂ ਦੇ ਵਿੱਚ, ਭਾਵੇਂ ਉਹ ਇੰਗਲੈਂਡ ਹੈ, ਕੈਨੇਡਾ ਹੈ, ਅਮਰੀਕਾ ਹੈ, ਆਸਟ੍ਰੇਲੀਆ ਹੈ, ਨਿਊਜ਼ੀਲੈਂਡ ਹੈ, ਜਿੰਨਾ ਸਤਿਕਾਰ ਉੱਥੇ ਦਸਤਾਰ ਵਾਲੇ ਦਾ ਹੈ, ਓਨਾ ਸਤਿਕਾਰ ਦੂਸਰੇ ਦਾ ਨਹੀਂ। ਦਸਤਾਰ ਵਾਲੇ ਨੂੰ ਅੰਗਰੇਜ਼ ਕੀ ਆਖਦੇ ਨੇ? ਸਿੰਘ ਸਾਹਿਬ। ਉਹ ਸਿੰਘ ਸਾਹਿਬ ਕਰਕੇ ਤੁਹਾਨੂੰ ਸੱਦਣਗੇ। ਤੁਹਾਡਾ ਜੇ ਨਾਮ ਨਹੀਂ ਵੀ ਜਾਣਦੇ, ਉਹ ਤੁਹਾਨੂੰ ਸਿੰਘ ਸਾਹਿਬ ਕਰਕੇ ਆਖਣਗੇ। ਜੇ ਤੁਹਾਡੇ ਸਾਬਤ ਸੂਰਤ ਦਸਤਾਰ, ਸਿਰ ਤੇ ਦਸਤਾਰ ਸਜਾਈ ਹੋਈ ਹੈ, ਦਾੜ੍ਹੀ ਰੱਖੀ ਹੋਈ ਹੈ, ਕੇਸ ਰੱਖੇ ਹੋਏ ਨੇ, ਉਹ ਤੁਹਾਨੂੰ ਸਿੰਘ ਸਾਹਿਬ ਆਖਣਗੇ। ਇਸ ਕਰਕੇ ਇਹ ਗੁਰੂ ਦੀ ਬਖਸ਼ਿਸ਼ ਦਸਤਾਰ ਦੇ ਸਦਕਾ ਹੈ। ਇਸ ਕਰਕੇ ਅਸੀਂ ਆਪਣੇ ਕਿਰਦਾਰ ਨੂੰ ਵੀ ਉੱਚਾ ਰੱਖਣਾ ਹੈ। ਦਸਤਾਰ ਸਜਾ ਕੇ, ਜੇ ਕਿਸੇ ਸਿੱਖ ਦੇ ਦਸਤਾਰ ਸੀਸ ਉੱਤੇ ਸਜਾਈ ਹੋਈ ਹੈ, ਉਹ ਨਸ਼ਿਆਂ ਦੇ ਵਿੱਚ ਪਿਆ ਹੋਇਆ ਹੈ, ਕਿਸੇ ਗੰਦੀ ਥਾਂ ਤੇ ਡਿੱਗਿਆ ਹੋਇਆ ਹੈ, ਤੇ ਉਹਦੇ ਵਿੱਚ ਕਿਹਦੀ ਬਦਨਾਮੀ ਹੈ? ਸਾਡੀ ਇਸ ਦਸਤਾਰ ਦੀ। ਦਸਤਾਰ ਕਿਹਨੇ ਬਖਸ਼ੀ ਹੈ? ਗੁਰੂ ਸਾਹਿਬ ਨੇ। ਇਹਦੇ ਵਿੱਚ ਉਲਾਮਾ ਕਿਹਨੂੰ ਹੈ? ਗੁਰੂ ਸਾਹਿਬ ਨੂੰ। ਸੋ ਇਹ ਤੁਸੀਂ ਧਿਆਨ ਰੱਖਣਾ ਕਿ ਆਪਣੇ ਸੀਸ ਤੇ ਦਸਤਾਰ ਸਜਾਈ ਹੈ ਤੇ ਆਪਣੇ ਕਿਰਦਾਰ ਨੂੰ ਵੀ ਉੱਚਾ ਤੇ ਸੁੱਚਾ ਰੱਖਣਾ ਹੈ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜੀ।